ਕੈਬਨਿਟ ਮੰਤਰੀ ਡਾ ਬਲਜੀਤ ਕੌਰ ਨੇ ਆਪਣੇ ਹਲਕੇ ਮਲੋਟ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਦੁਕਾਨ ਵਿੱਚ ਬੈਠ ਕੇ ਸ਼ਹਿਰ ਵਾਸੀਆਂ ਦੇ ਨਾਲ-ਨਾਲ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪਾਣੀਆਂ ਦੀ ਡਟ ਕੇ ਰਾਖੀ ਕੀਤੀ ਜਾ ਰਹੀ ਹੈ ਤੇ ਸੰਘਰਸ਼ ਵੀ ਜਾਰੀ ਰਹੇਗਾ। ਉਹਨਾਂ ਨੇ ਪੰਜਾਬ ਵਾਸੀਆਂ ਨੂੰ ਪਹਿਰਾ ਦੇਣ ਦੀ ਵੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦਾ ਮੁੱਖ ਉਦੇਸ਼ ਹੈ ਕਿ ਲੋਕਾਂ ਦੀਆਂ ਘਰਾਂ ਵਿੱਚ ਜਾ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਵੇ, ਜਿਸ ਦੇ ਚੱਲਦਿਆਂ ਅੱਜ ਉਹਨਾਂ ਦੇ ਵੱਲੋਂ ਮਲੋਟ ਸ਼ਹਿਰ ਦੇ ਬਾਜ਼ਾਰ ਵਿੱਚ ਇੱਕ ਦੁਕਾਨ ਤੇ ਬੈਠ ਕੇ ਜਿੱਥੇ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ, ਉੱਥੇ ਹੀ ਅਲੱਗ-ਅਲੱਗ ਵਿਭਾਗਾਂ ਦੇ ਅਧਿਕਾਰੀਆਂ ਨੂੰ ਮੁਸ਼ਕਲਾਂ ਨੂੰ ਤੁਰੰਤ ਹੱਲ ਕਰਨ ਦੇ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਆਪ ਦੀ ਸਰਕਾਰ ਦਾ ਆਦੇਸ਼ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਨੂੰ ਘਰ-ਘਰ ਜਾ ਕੇ ਹੱਲ ਕੀਤਾ ਜਾਵੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਅੱਜ ਇਹ ਪ੍ਰੋਗਰਾਮ ਬਣਾਇਆ ਗਿਆ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੋ ਪਾਕਿਸਤਾਨ ਅਤੇ ਭਾਰਤ ਵਿਚਕਾਰ ਤਣਾਅ ਵਾਲਾ ਮਾਹੌਲ ਬਣਿਆ ਤਾਂ ਉਹ ਫਾਜ਼ਿਲਕਾ ਸਰਹੱਦ ਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਹਨਾਂ ਦੇ ਵੱਲੋਂ ਸੁਣਿਆ ਗਿਆ ਸੀ ਅਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਅਤੇ ਦਲੇਰੀ ਨਾਲ ਰਹਿਣ ਦੇ ਲਈ ਪ੍ਰੇਰਿਤ ਕੀਤਾ ਗਿਆ ਸੀ।
ਮੈਮ, ਕੀ ਕਹਿਣਾ ਚਾਹੋਗੇ ਵੀ ਜਿਹੜਾ ਪੰਜਾਬ ਸਰਕਾਰ ਦਾ ਪਹਿਲਾ ਹੀ ਕਦਮ ਸੀਗਾ ਵੀ ਘਰ ਘਰ ਜਾ ਕੇ ਮੁਸ਼ਕਲਾਂ ਸੁਣੀਆਂ, ਹੁਣ ਤੁਸੀਂ ਬਾਜ਼ਾਰ ਦੇ ਵਿੱਚ ਬੈਠ ਕੇ ਜਿਹੜੀਆਂ ਦੁਕਾਨਦਾਰਾਂ ਦੀਆਂ ਜਾਂ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ?
ਬਿਲਕੁਲ ਜੀ, ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕ ਕਹਿ ਲਓ ਕਿ ਉਹਨਾਂ ਦਾ ਸੰਦੇਸ਼ ਸੀ ਔਰ ਉਹ ਚਾਹੁੰਦੇ ਸੀ ਕਿ ਅਸੀਂ ਸਰਕਾਰ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚ ਕਰੇ। ਸੋ ਤਿੰਨ ਸਾਲਾਂ ਤੋਂ ਇਸੇ ਹੀ ਨੀਤੀ ਤੇ ਅਸੀਂ ਕੰਮ ਕਰ ਰਹੇ ਹਾਂ ਮਲੋਟ ਦੇ ਵਿੱਚ, ਔਰ ਅੱਜ ਮੈਂ ਆਪਣੇ ਜਿਹੜੇ ਭੈਣ ਭਰਾ ਦੁਕਾਨਾਂ ਤੇ ਕੰਮ ਕਰਦੇ ਆ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਆਈ ਸੀ ਇੱਥੇ ਮਲੋਟ ਬਾਜ਼ਾਰ ਦੇ ਵਿੱਚ, ਕਿਉਂਕਿ ਇਹ ਸਾਡੇ ਉਹ ਭੈਣ ਭਰਾ ਨੇ ਜਿਹੜੇ ਆਪਣਾ ਸਾਰਾ ਦਿਨ ਹੀ ਦੁਕਾਨਾਂ ਤੇ ਬਿਤਾਉਂਦੇ ਆ ਤੇ ਮੇਰੇ ਤੱਕ ਕਈ ਵਾਰੀ ਪਹੁੰਚ ਵੀ ਨਹੀਂ ਸਕਦੇ ਕਿਉਂਕਿ ਉਹ ਦੁਕਾਨਾਂ ਛੱਡ ਕੇ ਨਹੀਂ ਜਾ ਸਕਦੇ। ਸੋ ਇਸ ਕਰਕੇ ਮੈਂ ਇਸ ਏਰੀਏ ਨੂੰ ਕਵਰ ਕਰਨ ਦੀ ਅੱਜ ਕੋਸ਼ਿਸ਼ ਕੀਤੀ।
ਕੀ ਮੇਨ ਮੁਸ਼ਕਲ ਕੀ ਰਹੀ ਹੈਗੀ ਹੈ ਦੁਕਾਨਦਾਰਾਂ ਦੀ ਜਿਹੜੀ ਇਸ ਤੁਹਾਡੇ ਅੱਗੇ ਰੱਖੀ ਹੋਵੇ ਜਾਵੇ?
ਵੈਸੇ ਤਾਂ ਚਲੋ ਸ਼ਹਿਰ ਦੀਆਂ ਸਮੱਸਿਆਵਾਂ ਅਸੀਂ ਲੱਗੇ ਰਹਿੰਦੇ ਹਾਂ ਵਨ ਟੂ ਵਨ ਸਾਰੀਆਂ ਸੌਟ ਆਊਟ ਕਰਨ, ਪਰ ਅੱਜ ਮੇਰੇ ਕੋਲ ਜਿਹੜੇ ਇਹ ਆਏ ਸੀ ਭੈਣ ਭਰਾ ਜ਼ਿਆਦਾਤਰ ਆਪਣੀਆਂ ਨਿੱਜੀ ਮੁਸ਼ਕਲਾਂ, ਕੋਈ ਬਦਲੀ ਕਰਾਉਣ ਵਾਸਤੇ, ਕੋਈ ਜਿਵੇਂ ਦੁਕਾਨ ਅੱਗੇ ਤਾਰਾਂ ਆ ਗਈਆਂ, ਇਸ ਤਰ੍ਹਾਂ ਦੀਆਂ ਛੋਟੇ ਛੋਟੇ, ਕੋਈ ਛੋਟੀ ਮੋਟੀ ਗਲੀ ਵਿੱਚੋਂ ਕੱਚੀ ਪਈ, ਇਸ ਤਰ੍ਹਾਂ ਦੀਆਂ ਮੁਸ਼ਕਲਾਂ ਅੱਜ ਮੇਰੇ ਕੋਲ ਲੈ ਕੇ ਆਏ ਸੀ। ਸੋ ਨਾਲ ਅਫਸਰ ਸਾਹਿਬਾਨ ਬੈਠੇ, ਅਸੀਂ ਸੌਟ ਆਊਟ ਕਰ ਰਹੇ ਹਾਂ।
ਪਾਕਿਸਤਾਨ ਦਾ ਤੇ ਭਾਰਤ ਜਿਹੜਾ ਪਿਛਲੇ ਦਿਨ ਤਣਾਅ ਵਾਲਾ ਮਾਹੌਲ ਰਿਹਾ ਸੀਗਾ, ਤੁਹਾਡੇ ਤੁਹਾਡੀ ਡਿਊਟੀ ਜਿਹੜੀ ਕਿ ਬਾਰਡਰਾਂ ਦੇ ਏਰੀਏ ਤੇ ਲਾਈ ਸੀ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ, ਤੁਸੀਂ ਦੌਰਾ ਕਰਕੇ ਆਏ?
ਮੈਨੂੰ ਮੁੱਖ ਮੰਤਰੀ ਜੀ ਨੇ ਭੇਜਿਆ ਸੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ, ਔਰ ਜਦੋਂ ਅਸੀਂ ਉੱਥੇ ਗਏ ਸੀ ਤਾਂ ਬਹੁਤ ਜ਼ਿਆਦਾ ਕਹਾਂ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਤਾਂ ਹੁੰਦਾ ਹੀ ਹੈ, ਕਿਉਂਕਿ ਇੱਕ ਤਰ੍ਹਾਂ ਨਾਲ ਜੰਗ ਜਿਹੜੀ ਹੁੰਦੀ ਹੈ ਉਹ ਕਦੇ ਵੀ ਲੋਕ ਪੱਖੀ ਹੋ ਕੇ ਨਹੀਂ ਨਿਬੜਦੀ। ਪਰ ਮੈਂ ਜਿਵੇਂ ਜਾ ਕੇ ਉੱਥੋਂ ਦੇ ਲੋਕਾਂ ਨਾਲ ਮਿਲੀ ਸੀ ਤਾਂ ਮੈਨੂੰ ਇੱਕ ਤਰ੍ਹਾਂ ਨਾਲ ਮਾਣ ਵੀ ਮਹਿਸੂਸ ਹੋਇਆ ਕਿ ਉਹ ਲੋਕ ਇਸ ਤਰ੍ਹਾਂ ਜਿਵੇਂ ਨਿਡਰਤਾ ਨਾਲ ਗੱਲ ਕਰ ਰਹੇ ਸੀ, ਜਿਵੇਂ ਹੈਬੀਚੁਅਲ ਹੋ ਗਏ ਹੋਣ। ਸੋ ਮਾਣ ਹੈ ਸਾਨੂੰ ਪੰਜਾਬੀ ਹੋਣ 'ਤੇ ਕਿ ਅਸੀਂ ਹਰ ਮੁਸ਼ਕਲ ਦਾ ਜਿਹੜਾ ਸਾਹਮਣਾ ਬੜੇ ਹੌਸਲੇ ਨਾਲ ਕਰਦੇ ਹਾਂ।
ਬੇਸ਼ੱਕ ਜਿਹੜਾ ਕਿ ਬਾਰਡਰਾਂ ਦੇ ਉੱਤੇ ਰਹਿਣ ਵਾਲੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ ਹੈਗਾ। ਹੁਣ ਜਿਹੜੇ ਬੀਜੇਪੀ ਦੇ ਆਗੂ ਕਹਿ ਰਹੇ ਹੈਗੇ ਪੰਜਾਬ ਸਰਕਾਰ ਕੋਈ ਉਹਨਾਂ ਨੂੰ ਰੱਬ ਮੁਆਵਜ਼ਾ ਰਾਸ਼ੀ ਦੇਵੇ। ਕੀ ਤੁਸੀਂ ਮੰਗ ਕਰਦੇ ਹੋ ਕੇਂਦਰ ਸਰਕਾਰ ਜਿਹੜਾ ਹੈਗਾ ਕੋਈ ਉੱਥੋਂ ਪੈਕੇਜ ਜਾਰੀ ਕਰੇ?
ਦੇਖੋ, ਕੇਂਦਰ ਸਰਕਾਰ ਤਾਂ ਜਦੋਂ ਵੀ ਕਿਤੇ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਉਹ ਕੋਈ ਆਪਦੇ ਹੀ ਨੁਕਤੇ ਕੱਢ ਕੇ ਦੱਸ ਦਿੰਦੇ ਆ, ਅਤੇ ਜਦੋਂ ਜੰਗ ਲਾਉਣੀ ਸੀ ਉਦੋਂ ਉਹਨਾਂ ਨੇ ਪੰਜਾਬੀਆਂ ਨੂੰ ਪੁੱਛਿਆ ਤੱਕ ਨਹੀਂ ਕਿ ਉਹ ਕਿਹੜੇ ਹਾਲਾਤਾਂ 'ਚੋਂ ਲੰਘ ਰਹੇ ਆ। ਅਸੀਂ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਆ, ਸਾਰਾ ਕੁਛ ਕਰਾਂਗੇ, ਜਿੱਥੇ ਨੁਕਸਾਨ ਹੋਇਆ ਉਹ ਭਰਾਂਗੇ ਵੀ, ਉਹਨਾਂ ਨੂੰ ਆਪਣੇ ਨਾਲ ਵੀ ਲੈ ਕੇ ਚੱਲਾਂਗੇ, ਪਰ ਕੇਂਦਰ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਹਮੇਸ਼ਾ ਹੀ ਪੰਜਾਬ ਵਿਰੋਧੀ ਰਹੀਆਂ।
ਬੀਬੀਐਮ ਦੀ ਜਿਹੜੀ ਦੀ ਅੱਜ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੈਗਾ ਪਾਣੀ ਨੂੰ ਲੈ ਕੇ, ਜਿੱਥੇ ਕਿ ਅੱਜ ਮਨਪ੍ਰੀਤ ਸਿੰਘ ਬਾਦਲ ਜਿਹੜੇ ਬੀਜੇਪੀ ਦੇ ਆਗੂ ਆਏ ਸੀ, ਉਹਨਾਂ ਦੇ ਕਹਿਣਾ ਸੀਗਾ ਵੀ ਕਿ ਪਾਣੀ ਦੋਨੇ ਜਿਹੜੇ ਪੰਜਾਬ ਤੇ ਹਰਿਆਣਾ ਦੋਨੇ ਭਰਾ ਹੈਗੇ ਆ, ਜੇ ਕਿਸੇ ਭਰਾ ਤੋਂ ਕੋਈ ਮੰਗ ਕਰਦਾ ਤਾਂ ਉਹਨੂੰ ਦੇ ਦੇਣਾ ਚਾਹੀਦਾ।
ਇਹ ਗੱਲ ਉਹਨਾਂ ਨੇ ਹੁਣ ਚਲੋ ਭਰਾ ਕਹਿ ਦਿੱਤਾ, ਪਰ ਮੈਂ ਤਾਂ ਇਹ ਸੈਸ਼ਨ 'ਚ ਵੀ ਇਹ ਜਿਹੜਾ ਮੁੱਦਾ ਚੱਕਿਆ ਸੀ ਵੀ ਇੰਨੇ ਸਾਲਾਂ ਤੋਂ ਪੰਜਾਬ ਦੇ ਨਾਲ ਜਿਹੜਾ ਧੱਕਾ ਹੋਇਆ, ਜਿਹੜਾ ਰਾਈਪੇਰੀਅਨ ਸਿਧਾਂਤ ਨੂੰ ਪਾਸੇ ਕਰਕੇ ਸਾਰਾ ਕੁਛ ਧੱਜੀਆਂ ਹੀ ਉਡਾ ਦਿੱਤੀਆਂ ਗਈਆਂ, ਜਦ ਕਿ ਹਿੰਦੁਸਤਾਨ 'ਚ ਹੋਰ ਕਿਸੇ ਵੀ ਤੁਸੀਂ ਸਟੇਟ ਦੀ ਗੱਲ ਕਰ ਲਓ, ਰਾਜਸਥਾਨ ਦੀ ਗੱਲ ਕਰ ਲਓ, ਉੱਥੋਂ ਦੀਆਂ ਨਦੀਆਂ ਦੀ ਗੱਲ ਕਰ ਲਓ, ਕਾਵੇਰੀ ਨਦੀ, ਨਰਮਦਾ ਨਦੀ, ਇੱਥੋਂ ਤੱਕ ਕਿ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਣ ਤੋਂ ਬਾਅਦ ਜਿਹੜਾ ਪਾਣੀ ਵੰਡਿਆ ਗਿਆ, ਸਾਰਾ ਕੁਛ ਰਿਪੇਰੀਅਨ ਸਿਧਾਂਤ ਨੂੰ ਅਸੀਂ ਮੂਹਰੇ ਰੱਖ ਕੇ ਕੀਤਾ। ਪਰ ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਹੋਈ ਤਾਂ ਇੱਕ ਤਰ੍ਹਾਂ ਨਾਲ ਲੁੱਟ ਲਿਆ ਗਿਆ, ਡਾਕੇ ਮਾਰੇ ਗਏ, ਅਤੇ ਹੁਣ ਇਹ ਉਸ ਗੱਲ ਦੇ ਨਾਲ ਖੜ੍ਹੇ। ਬੜੇ ਅਫਸੋਸ ਦੀ ਗੱਲ ਹੈ, ਸਾਨੂੰ ਆਪਣੇ ਪੰਜਾਬੀਆਂ ਦੀ ਗੱਲ ਕਰਨੀ ਚਾਹੀਦੀ ਔਰ ਖਾਸ ਕਰਕੇ ਮਲੋਟ ਜਿੱਥੇ ਅਸੀਂ ਬੈਠੇ ਹਾਂ, ਟੇਲਾਂ 'ਤੇ ਬੈਠੇ ਲੋਕ, ਉਹਨਾਂ ਦਾ ਦੁੱਖ ਦਰਦ ਸਮਝਣਾ ਚਾਹੀਦਾ।
ਮਾਨ ਸਾਹਿਬ ਨੇ ਕਿਹਾ ਹੈਗਾ, ਬੇਸ਼ੱਕ ਕਿਸਾਨਾਂ ਨੂੰ ਵੀ ਕਿਹਾ ਹੈਗਾ ਵੀ ਕਿਸਾਨ ਜਿਹੜੇ ਧਰਨੇ ਲਾਉਂਦੇ ਸੀ, ਹੁਣ ਜੇ ਪਾਣੀ ਪੰਜਾਬ ਦਾ ਪਾਣੀ ਜਾ ਰਿਹਾ ਤਾਂ ਹੁਣ ਕਿਸਾਨ ਕਿਉਂ ਨਹੀਂ ਬੋਲਦੇ?
ਮਾਨ ਸਾਹਿਬ ਬਿਲਕੁਲ ਠੀਕ ਕਹਿ ਰਹੇ ਨੇ, ਕਿਉਂਕਿ ਇਹ ਵੱਡੀ ਸਮੱਸਿਆ ਸਾਡੇ ਪੰਜਾਬੀਆਂ ਦੀ, ਔਰ ਪਾਣੀ ਦੇ ਨਾਲ ਹੀ ਸਾਡੀ ਧਰਤੀ ਹੈ ਔਰ ਧਰਤੀ ਦੇ ਨਾਲ ਹੀ ਅਨਾਜ ਹੈ, ਅਤੇ ਜੇਕਰ ਅਸੀਂ ਇਸ ਮੁੱਢਲੀ ਗੱਲ ਨੂੰ ਉਹਨੂੰ ਲੈ ਕੇ ਕੋਈ ਆਪਦਾ ਜੰਗ ਨਹੀਂ ਕਰਦੇ ਤਾਂ ਫਿਰ ਕਿਸਾਨਾਂ ਦਾ ਸੰਘਰਸ਼ ਅਧੂਰਾ।
ਜੇਕਰ ਉਹ ਫੈਸਲਾ ਜਿਹੜਾ ਹੈਗਾ ਹਰਿਆਣੇ ਦੇ ਹੱਕ ਦੇ ਵਿੱਚ ਜਾਂਦਾ ਹੈਗਾ ਤਾਂ ਫਿਰ ਪੰਜਾਬ ਸਰਕਾਰ ਕਿਸ ਤਰ੍ਹਾਂ ਦੀ?
ਪੰਜਾਬ ਸਰਕਾਰ ਪਹਿਲਾਂ ਵੀ ਸੰਘਰਸ਼ ਕਰ ਰਹੀ ਹੈ ਅਤੇ ਅਸੀਂ ਇਸ ਤੋਂ ਅੱਗੇ ਵੀ ਸੰਘਰਸ਼ ਕਰਾਂਗੇ, ਕਿਉਂਕਿ ਹਾਈ ਕੋਰਟ ਦੇ ਫੈਸਲੇ ਮੰਨਣੇ ਵੀ ਪੈਂਦੇ ਆ, ਪਰ ਅਸੀਂ ਉਹਨਾਂ ਸਿਧਾਂਤਾਂ ਨੂੰ ਲੈ ਕੇ ਫਿਰ ਤੋਂ ਅੱਗੇ ਆਵਾਂਗੇ।